ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਗਾ ਸ਼ਹਿਰ ਦੇ ਵਿੱਚ ਚੱਕੀ ਵਾਲੀ ਗਲੀ ਬਾਬਾ ਈਸ਼ਰ ਸਿੰਘ ਨਗਰ ਦੇ ਵਿੱਚ ਕੋਠੀ ਵਿਕਾਊ ਆ ਸਾਢੇ ਦਸ ਮਰਲਿਆਂ ਦੀ। ਸੋ ਬਹੁਤ ਸੋਹਣਾ ਇਸ ਕੋਠੀ ਦਾ ਫਰੰਟ ਆ ਤੇ ਬਹੁਤ ਸੋਹਣੀ ਲੋਕੇਸ਼ਨ ਦੇ ਵਿੱਚ ਇਹ ਕੋਠੀ ਪਈ ਆ। ਸਾਰੀ ਕੋਠੀ ਨੂੰ ਟਾਇਲਸ ਦਾ ਕੰਮ ਹੋਇਆ ਵੀ ਆ, ਫਰਸ਼ ਆ ਜਿਹੜੀ ਪੱਥਰ ਦੀ ਲੱਗੀ ਹੋਈ ਆ ਤੇ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਇਹ ਕੋਠੀ ਪਈ ਆ, ਬਾਬਾ ਈਸ਼ਰ ਸਿੰਘ ਨਗਰ ਚੱਕੀ ਵਾਲੀ ਗਲੀ। ਸਾਢੇ ਦਸ ਮਰਲਿਆਂ ਦੇ ਵਿੱਚ ਕੋਠੀ ਬਣੀ ਹੋਈ ਹੈ। ਤੇ ਆਜੋ ਕੋਠੀ ਨੂੰ ਵੇਖਣ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ ਤੇ ਤੁਹਾਨੂੰ ਘਰ ਲੈਣ ਵਿੱਚ ਹੋਵੇ ਆਸਾਨੀ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਸੋ ਜੇਕਰ ਇਸ ਕੋਠੀ ਦੀ ਗੱਲ ਕਰੀਏ ਤਾਂ ਤਿੰਨ ਬੈੱਡਰੂਮ ਆ ਜੀ ਇਸ ਕੋਠੀ ਦੇ ਵਿੱਚ, ਦੋ ਵਾਸ਼ਰੂਮ ਬਣੇ ਹੋਏ ਆ, ਦੋ ਸਟੋਰ ਆ, ਰਸੋਈ ਆ, ਲੋਬੀ ਆ, ਖੁੱਲ੍ਹਾ ਵਿਹੜਾ, ਪੋਰਚ ਆ। ਸਾਰੀ ਕੋਠੀ ਦੇ ਸਾਈਡ ਤੇ ਜਿਹੜੀ ਆ ਜਗ੍ਹਾ ਬੈਕ ਸਾਈਡ ਤੇ ਵੀ ਛੱਡੀ ਹੋਈ ਆ। ਸੋ ਖੁੱਲ੍ਹੀ ਡੁੱਲੀ ਕੋਠੀ ਆ ਸਾਢੇ ਦਸ ਮਰਲਿਆਂ ਦੇ ਵਿੱਚ ਤੇ ਇਸ ਵੇਲੇ ਆਪਾਂ ਹੈਗੇ ਆ ਇਸ ਕੋਠੀ ਦੀ ਰਸੋਈ ਦੇ ਵਿੱਚ। ਸੋ ਸਾਰਾ ਕਬਰਡ ਦਾ ਕੰਮ ਜਿਹੜਾ ਹੋਇਆ ਵੀ ਆ, ਪੱਥਰ ਦਾ ਕੰਮ ਜਿਹੜਾ ਹੋਇਆ ਵੀ ਆ, ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਆ। ਸਾਢੇ ਦਸ ਮਰਲਿਆਂ ਦੇ ਵਿੱਚ ਇਹ ਕੋਠੀ ਤੁਹਾਨੂੰ ਵਿਖਾਉਣ ਜਾ ਰਹੇ ਆ। ਸੋ ਆਪਾਂ ਗੱਲ ਕਰਦੇ ਸੀ ਕੋਠੀ ਦੀ ਬੈਕ ਸਾਈਡ ਦੇ ਉੱਤੇ ਵੀ ਕਾਫੀ ਜਿਹੜੀ ਆ ਸਪੇਸ ਆ ਉਹ ਛੱਡੀ ਹੋਈ ਆ ਔਰ ਵਿਹੜਾ ਵੀ ਕਾਫੀ ਖੁੱਲ੍ਹਾ ਡੁੱਲਾ, ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ। ਸੋ ਸਾਰੀ ਕੋਠੀ ਜਿਹੜੀ ਆ ਹਵਾਦਾਰ ਤੇ ਰੋਸ਼ਨੀਦਾਰ ਆ। ਤਿੰਨ ਬੈੱਡਰੂਮ ਗਰਾਊਂਡ ਤੇ ਬਣੇ ਹੋਏ ਆ ਤੇ ਇੱਕ ਬੈੱਡਰੂਮ ਜਿਹੜਾ ਉੱਪਰ ਬਣਿਆ ਹੋਇਆ ਫਸਟ ਫਲੋਰ ਤੇ। ਸੋ ਬਹੁਤ ਸੋਹਣੀਆਂ ਸੋਹਣਾ ਜਿਹੜਾ ਏਰੀਆ ਹੈਗਾ ਬਾਬਾ ਈਸ਼ਰ ਸਿੰਘ ਨਗਰ ਚੱਕੀ ਵਾਲੀ ਗਲੀ। ਸੋ ਜੇਕਰ ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਸੱਤਰ ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਹੈਗੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਬਾਬਾ ਈਸ਼ਰ ਸਿੰਘ ਨਗਰ ਦੇ ਵਿੱਚ ਇਹ ਕੋਠੀ ਹੈ ਸਾਢੇ ਦਸ ਮਰਲਿਆਂ ਦੇ ਵਿੱਚ, ਮੋਗਾ ਸ਼ਹਿਰ ਹੈ ਜੀ। ਚੱਕੀ ਵਾਲੀ ਗਲੀ ਤੋਂ ਵੀ ਐਂਟਰੀ ਆਪਾਂ ਕਰ ਸਕਦੇ ਹਾਂ ਤੇ ਬਸਤੀ ਗੋਬਿੰਦਗੜ੍ਹ ਤੋਂ ਵੀ ਆਪਾਂ ਇਹਦੀ ਐਂਟਰੀ ਕਰ ਸਕਦੇ ਹਾਂ ਘਰੇ ਜਾਣ ਵਾਸਤੇ। ਸੋ ਬਹੁਤ ਸੋਹਣਾ ਏਰੀਆ ਹੈਗਾ ਤੇ ਬਹੁਤ ਸੋਹਣੀ ਲੋਕੇਸ਼ਨ ਦੇ ਵਿੱਚ, ਬਹੁਤ ਸੋਹਣੀ ਹਾਲਾਤ ਦੇ ਵਿੱਚ ਜਿਹੜੀ ਹੈ ਕੋਠੀ ਆਪਾਂ ਨੂੰ ਮਿਲ ਸਕਦੀ ਆ ਸਾਢੇ ਦਸ ਮਰਲਿਆਂ ਦੇ ਵਿੱਚ ਔਰ ਡਿਮਾਂਡ ਇਹਦੀ ਸੱਤਰ ਲੱਖ ਰੁਪਈਆ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਬਸ ਤੁਹਾਨੂੰ ਇੱਕ ਬੇਨਤੀ ਹੈ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ। ਸੋ ਜਿਸ ਵੀ ਵੀਰ ਭਰਾ ਨੇ ਘਰ ਵੇਚਣਾ ਹੁੰਦਾ ਉਹਨੂੰ ਵੀ ਆਸਾਨੀ ਹੋ ਜਾਂਦੀ ਹੈ ਤੇ ਜਿਨ੍ਹਾਂ ਨੇ ਖਰੀਦਣਾ ਹੁੰਦਾ ਉਹਨਾਂ ਵਾਸਤੇ ਵੀ ਆਸਾਨੀ ਹੈ। ਤੇ ਜੇਕਰ ਸਾਡੀ ਗੱਲਬਾਤ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ।
ਸਾਢੇ ਦਸ ਮਰਲਿਆਂ ਦੇ ਵਿੱਚ ਇਹ ਕੋਠੀ ਆ। ਬਹੁਤ ਸੋਹਣਾ ਕੋਠੀ ਦਾ ਕੰਮ ਹੋਇਆ ਵੀ ਆ। ਸੋ ਆਪਾਂ ਇਸ ਵੇਲੇ ਆਏ ਹੈਗੇ ਆ ਫਸਟ ਫਲੋਰ ਤੇ, ਤੇ ਉੱਪਰ ਆਪਾਂ ਗੱਲ ਕਰਦੇ ਸੀ, ਇੱਕ ਬੈੱਡਰੂਮ ਫਸਟ ਫਲੋਰ ਤੇ ਬਣਿਆ ਹੋਇਆ। ਸੋ ਬਾਕੀ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਆਸੇ-ਪਾਸੇ ਦੀਆਂ ਜਿਹੜੀਆਂ ਕੋਠੀਆਂ ਵੀ ਤੁਸੀਂ ਦੇਖ ਸਕਦੇ ਹੋ। ਸਭ ਤੋਂ ਜ਼ਰੂਰੀ ਹੁੰਦਾ ਕਿ ਆਸੇ-ਪਾਸੇ ਦਾ ਜਿਹੜਾ ਏਰੀਆ ਉਹ ਕਿਸ ਤਰ੍ਹਾਂ ਦਾ, ਖੁੱਲ੍ਹੀਆਂ ਡੁੱਲੀਆਂ ਗਲੀਆਂ ਹੈਗੀਆਂ ਔਰ ਬਹੁਤ ਹੀ ਵਧੀਆ ਜਿਹੜੀ ਸੋਹਣੀ ਰਿਹਾਇਸ਼ ਹੈਗੀ ਆ ਬਾਬਾ ਈਸ਼ਰ ਸਿੰਘ ਨਗਰ। ਸੋ ਆਪਾਂ ਸਾਰੇ ਜਾਣਦੇ ਹਾਂ। ਟੋਟਲ ਚਾਰ ਬੈੱਡਰੂਮ ਬਣੇ ਹੋਏ ਆ, ਦੋ ਸਟੋਰ ਆ ਇਸ ਕੋਠੀ ਦੇ ਵਿੱਚ, ਇੱਕ ਰਸੋਈ ਆ, ਪੋਰਚ ਆ। ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ baba property ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਜਰੂਰ ਦਬਾ ਲਿਓ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ। ਬਹੁਤ ਬਹੁਤ ਧੰਨਵਾਦ। ਸੋ ਇਸ ਵੇਲੇ ਆਪਾਂ ਹੈਗੇ ਹਾਂ ਬਾਬਾ ਈਸ਼ਰ ਸਿੰਘ ਨਗਰ ਚੱਕੀ ਵਾਲੀ ਗਲੀ ਦੇ ਵਿੱਚ, ਸਾਢੇ ਦਸ ਮਰਲਿਆਂ ਦੀ ਕੋਠੀ ਹੈ, ਜਿਹਦਾ ਰੇਟ ਜਿਹੜਾ ਹੈਗਾ ਸੱਤਰ ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।